ਪੂਰੇ ਸੂਬੇ ਦੇ ਵਿੱਚ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋ ਗਈ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਰਸਮੀ ਤੌਰ ਤੇ ਅਨਾਜ ਮੰਡੀਆਂ ਦੇ ਵਿੱਚ ਪਹੁੰਚ ਕੇ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਕਰਵਾਈ ਗਈ ਹੈ। ਕਪੂਰਥਲਾ ਜ਼ਿਲ੍ਹੇ ਦੇ ਵਿੱਚ ਪੰਜ ਮਾਰਕੀਟ ਕਮੇਟੀਆਂ ਅਧੀਨ ਆਉਂਦੀ ਬਿਆਲੀ ਮੰਡੀਆਂ ਦੇ ਵਿੱਚ ਵੀ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋ ਗਈ ਹੈ। ਸੋ ਇਸ ਮੌਕੇ ਪਹੁੰਚੇ ਹੋਏ ਆਗੂਆਂ ਦੇ ਵੱਲੋਂ ਦੱਸਿਆ ਗਿਆ ਕਿ ਦਾਣਾ ਮੰਡੀਆਂ ਦੇ ਵਿੱਚ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਫਸਲਾਂ ਦਾ ਇੱਕ ਇੱਕ ਦਾਣਾ ਖਰੀਦਿਆ ਜਾਵੇਗਾ। ਉਹਨਾਂ ਕਿਹਾ ਕਿ ਜੇ ਕਿਸੇ ਕਿਸਾਨ ਨੂੰ ਅਨਾਜ ਮੰਡੀ ਦੇ ਵਿੱਚ ਕੋਈ ਮੁਸ਼ਕਲ ਆਵੇ ਫਸਲ ਵੇਚਣ ਦੇ ਲਈ, ਤਾਂ ਉਹ ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਨੇ।
ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਅੱਜ ਸਰਕਾਰੀ ਤੌਰ ਤੇ ਝੋਨੇ ਦੀ ਖਰੀਦ ਜਿਹੜੀ ਹੈ ਸ਼ੁਰੂ ਹੋ ਗਈ ਹੈ ਔਰ ਅਸੀਂ ਸਾਰੇ ਸਾਥੀਆਂ ਨੇ ਚੇਅਰਮੈਨ ਸਾਹਿਬ ਦੇ ਨਾਲ ਆ ਕੇ, ਸਾਡੇ ਨਾਲ ਜ਼ਿਮੀਂਦਾਰ ਭਰਾ ਨੇ, ਆੜ੍ਹਤੀਏ ਭਰਾ ਨੇ, ਅਸੀਂ ਮੰਡੀ ਦਾ ਦੌਰਾ ਕਰ ਰਹੇ ਹਾਂ ਔਰ ਵੱਖ-ਵੱਖ ਢੇਰੀਆਂ ਤੇ ਜਾ ਕੇ ਮੋਇਸਚਰਾਈਜ਼ਰ ਚੈੱਕ ਕੀਤਾ ਹੈ। ਔਰ ਵਾਕਿਆ ਜਿਵੇਂ ਢੋਟ ਸਾਹਿਬ ਨੇ ਗੱਲ ਕੀਤੀ ਹੈ, ਚੇਅਰਮੈਨ ਸਾਹਿਬ ਨੇ ਗੱਲ ਕੀਤੀ, ਜਗਜੀਤ ਸਿੰਘ ਹੋਰਾਂ ਨੇ, ਕਿ ਅਸੀਂ ਕਿਸਾਨ ਭਰਾਵਾਂ ਦੇ ਨਾਲ ਆ, ਅਸੀਂ ਆੜ੍ਹਤੀਆਂ ਦੇ ਨਾਲ ਆ, ਵਪਾਰੀਆਂ ਦੇ ਨਾਲ ਆ। ਮਸਲਾ ਇਹ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਏਗੀ ਔਰ ਜੋ ਵਾਜਬ ਰੇਟ ਹੈ ਝੋਨੇ ਦੇ ਮੁਤਾਬਕ, ਉਹ ਕਿਸਾਨ ਦੇ ਝੋਲੀ 'ਚ ਪਏਗਾ। ਔਰ ਜਿਸ ਤਰ੍ਹਾਂ ਢੋਟ ਸਾਹਿਬ ਨੇ ਗੱਲ ਕੀਤੀ ਹੈ ਕਿ ਕਿਸਾਨਾਂ ਨੂੰ ਬੇਨਤੀ ਕੀਤੀ ਹੈ, ਮੈਂ ਵੀ ਉਹ ਬੇਨਤੀ ਕਰਦਾ ਕਿ ਕਿਸਾਨ ਵੀਰੋ, ਤੁਸੀਂ ਆਪਣੀ ਫਸਲ ਨੂੰ ਪੂਰੇ ਮਿੱਥੇ ਸਮੇਂ ਤੇ ਸੁਕਾ ਕੇ ਮੰਡੀ 'ਚ ਲਿਆਓਗੇ ਤੇ ਤੁਹਾਡਾ ਵਾਜਬ ਮੁੱਲ ਜਿਹੜਾ ਉਹ ਪਏਗਾ। ਔਰ ਵਾਕਈ ਮਜਬੂਰੀ ਹੁੰਦੀ ਕਿਸਾਨ ਦੀ, ਅਗਲੀ ਫਸਲ ਬੀਜਣੀ ਹੁੰਦੀ ਹੈ। ਬਾਕੀ ਸਾਡੀ ਮਾਨ ਸਰਕਾਰ ਹੈ, ਭਗਵੰਤ ਮਾਨ ਹੋਰਾਂ ਨੇ ਅੱਜ ਮਤਲਬ ਖਰੀਦ ਸ਼ੁਰੂ ਕਰ ਦਿੱਤੀ ਹੈ। ਅਸੀਂ ਕਪੂਰਥਲਾ ਮੰਡੀ 'ਚ ਸਾਰੇ ਖੜੇ ਹਾਂ ਔਰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਆੜ੍ਹਤੀ ਭਰਾਵਾਂ ਨੂੰ, ਕਿਸਾਨ ਭਰਾਵਾਂ ਨੂੰ, ਖਰੀਦਦਾਰਾਂ ਨੂੰ ਕਿ ਸਾਰਿਆਂ ਦੇ ਨਾਲ ਅਸੀਂ ਬਰਾਬਰ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ ਤੇ ਜਿਸ ਤਰ੍ਹਾਂ ਦੀ ਅ, ਫਸਲ ਹੋਏਗੀ, ਉਸ ਤਰ੍ਹਾਂ ਦੀ ਵਾਜਬ ਕੀਮਤ ਕਿਸਾਨ ਦੀ ਝੋਲੀ ਪਾਈ ਜਾਏ।
ਤੇ ਬਹੁਤ ਅੱਛ- ਅੱਛੀ ਗੱਲ ਆ ਕਿ ਮੰਡੀ ਵਿੱਚ ਦੋ ਛੁੱਟੀਆਂ ਸੀ ਇਸ ਪਿੱਛੇ, ਅੱਜ ਪਰਚੇਜ ਸਰਕਾਰ ਦੀ ਹੋ ਗਈ ਆ ਔਰ ਕਿਸਾਨ ਵੀ ਖੁਸ਼ ਆ, ਆੜ੍ਹਤੀਆ ਵੀ ਖੁਸ਼ ਆ। ਇਹ ਸਰਕਾਰ ਵੱਲੋਂ ਬਹੁਤ ਸਾਨੂੰ ਸਹੂਲਤਾਂ ਵਾ ਔਰ ਪੂਰਾ ਰੇਟ ਕਿਸਾਨ ਨੂੰ ਮਿਲ ਰਿਹਾ ਵਾ।
ਕਿੰਨੇ ਨੂੰ ਜਾਰੀ ਫਸਲ?
ਬਾਈ ਸੌ ਤਿੰਨ ਰੁਪਏ ਸਰਕਾਰ ਦਾ ਰੇਟ ਆ। ਅੱਗੇ ਉਸ ਤੋਂ ਪਹਿਲਾਂ ਜਦੋਂ ਸਰਕਾਰ ਦੀ ਦੇ- ਖਰੀਦ ਨਹੀਂ ਸੀ, ਬਾਈ ਸੌ ਦਸ ਪੰਦਰਾਂ ਵੀ ਵਿਕੇ ਆ। ਹੁਣ ਹਰ ਇੱਕ ਨੂੰ ਬਾਈ ਸੌ ਤਿੰਨ ਗਵਰਨਮੈਂਟ ਦਾ ਮਿਲ ਰਿਹਾ।
ਕਈ ਜ਼ਿਮੀਂਦਾਰਾਂ ਦੀ ਸ਼ਿਕਾਇਤ ਹੈ ਕਿ ਕੰਡਿਆਂ 'ਚ ਹੇਰਾ ਫੇਰੀਆਂ ਹੋ ਜਾਂਦੀਆਂ।
ਨਹੀਂ, ਐਸਾ ਕੋਈ ਨਹੀਂ ਆ। ਮਾਰਕੀਟ ਕਮੇਟੀ ਅਫਸਰ, ਫੂਡ ਸਪਲਾਈ ਸਾਰੇ ਮੌਜੂਦ ਆ ਔਰ ਵੇਟ ਐਂਡ ਮੇਜਰ ਸਾਰੇ ਜੋ ਮਰਜ਼ੀ ਚੈੱਕ ਕਰ ਸਕਦੇ ਆ। ਹਰ ਵੇਲੇ ਕਰਦੇ ਆ, ਕਿਸਾਨ ਲੀਡਰ ਵੀ ਕਰਦੇ, ਕਿਸਾਨ ਆਪ ਵੀ ਕਰਦੇ ਆ। ਐਸੀ ਕੋਈ ਗੱਲ ਨਹੀਂ ਹੈਗੀ।
ਪਿੱਛੇ ਜੇ ਸਾਡੀ ਟੀਮ ਨੇ ਇੱਕ ਮੰਡੀ ਦੇ ਅੰਦਰ ਕੋਈ ਕੰਡਾ ਕਿਸੇ ਅਧਿਕਾਰੀ ਨੂੰ ਦਿੱਤਾ ਹੈ, ਉਹ ਜਦੋਂ ਦੇਖਿਆ ਗਿਆ ਕੰਡੇ ਤੇ ਗੱਡੀ ਨੂੰ ਤੋਲਿਆ ਗਿਆ, ਦੋ ਦੋ ਤਿੰਨ ਤਿੰਨ ਕੁਇੰਟਲ ਦਾ ਉਹ ਕੰਡੇ ਦੇ ਵਿੱਚ ਵਲ ਪੈਂਦਾ ਵਾ। ਜਦੋਂ ਕਿ ਉਹਨੂੰ ਮੌਕੇ ਤੇ ਫੜਿਆ ਗਿਆ ਤਾਂ ਉਹ ਉਹਦੇ ਰੰਗ ਉੜ ਕੇ ਬਾਅਦ 'ਚ ਉਹਨੇ ਆਪਣਾ ਕੰਡਾ ਸਹੀ ਕਰ
ਨਹੀਂ, ਉਹ ਤੁਸੀਂ ਕੋਈ ਪਿਛਲੇ ਸਾਲਾਂ ਦੀ ਗੱਲਾਂ ਕਰਦੇ ਆ।
ਦਸ ਪੰਦਰਾਂ ਦਿਨ ਦੀ ਗੱਲ।
ਨਹੀਂ, ਸਾਡੀ ਨੌਲੇਜ ਕਿਉਂ ਜੀ, ਐਸ ਕਪੂਰਥਲਾ ਮੰਡੀ 'ਚ ਐਸਾ ਨਹੀਂ ਹੋਇਆ। ਸਾਡੀ
ਮੰਡੀ ਦੇ ਅੰਦਰ ਜਿਹੜਾ ਸਰਕਾਰੀ ਕੰਡਾ।
ਮੰਡੀ ਦੇ ਅੰਦਰ ਸਰਕਾਰੀ ਕੰਡਾ ਕੋਈ ਨਹੀਂਗਾ, ਉਹ ਪ੍ਰਾਈਵੇਟ ਹੀ ਚੱਲਦਾ ਵਾ, ਸਰਕਾਰੀ ਨਹੀਂਗਾ।
ਬਹੁਤ ਵੱਡਾ ਕੰਡਾ ਵਾ, ਛੋਟਾ ਥੋੜੀ ਆ।
ਜੇ ਕੋਈ ਇੱਦਾਂ ਦੀ ਗੱਲ ਵੀ ਕਿਸੇ ਤਰ੍ਹਾਂ ਦੀ ਕੋਈ ਹੋਵੇ, ਧਿਆਨ ਚ ਲਿਆਂਦਾ ਜਾ, ਹੁਣੇ ਉੱਤੇ ਕਾਰਵਾਈ ਇਹ ਲੁੱਟਾਂ ਖੋਹਾਂ ਵਾਲਾ ਇੱਕ ਸਰਕਾਰ ਗਈ ਆ ਜੀ ਇੱਥੇ ਕਿਸੇ ਕੋਈ ਵੀ ਇਹੋ ਜਿਹਾ
ਹਾਂ। ਹਾਂ, ਉੱਤੇ ਕਾਰਵਾਈ ਹੋਊ।
ਕਿੰਨਾ ਫਰਕ ਕਿੰਨਾ
ਕੰਮ ਉਹ ਤੇ ਸਖਤੀ ਨਾਲ ਕੰਮ।
ਉਹ ਟਰੱਕ ਦਾ ਕਹਿੰਦੇ ਕੁਇੰਟਲ।
ਉੱਤੇ ਸਖਤੀ ਨਾਲ ਕਾਰਵਾਈ ਹੋਊਗੀ। ਚੇਅਰਮੈਨ ਸਾਹਿਬ ਇੱਥੇ ਬੈਠੇ ਨੇ, ਸਾਡੇ ਧਿਆਨ 'ਚ ਲਿਆਓ ਕੋਈ ਇੱਕ ਪਰਸੈਂਟ ਕੋਈ ਇਹੋ ਜਿਹੀ ਗੱਲ।
ਪੱਚੀ ਤੀਹ ਪੱਚੀ ਤੀਹ ਕਿਲੋ ਦੀ ਐਕੂਰੇਸੀ ਹੁੰਦੀ ਉਹਦੀ ਵੈਸੇ ਜ਼ਿਆਦਾ ਫਰਕ।
ਨਹੀਂ ਨਹੀਂ ਪੰਜਾਹ ਕਿਲੋ।
ਸੱਪਾਂ ਦੇ ਸਿਰੀਆਂ ਮਿੱਧ ਕੇ ਇੱਥੇ ਫਸਲ ਲੈ ਆਉਂਦਾ, ਪਰ ਕਈ ਵਾਰੀ ਕਾਹਲੀ ਕਰਕੇ ਇੱਕ ਦੋ ਦਿਨ, ਕਿਉਂਕਿ ਉਹਨਾਂ ਨੇ ਕੋਈ ਹੋਰ ਫਸਲ ਬੀਜਣੀ ਹੁੰਦੀ ਆ, ਜਿੱਦਾਂ ਆਲੂ ਲਾਉਣੇ ਖਾਸ ਕਰ ਸਾਡੇ ਇਸ ਰੀਜਨ ਦੇ ਵਿੱਚ, ਤੇ ਉਹ ਹਰੀ ਫਸਲ ਵੱਢ ਲਿਆਉਂਦੇ, ਉਸ ਕਰਕੇ ਮੋਇਸਚਰ ਜ਼ਿਆਦਾ ਹੋਣ ਕਰਕੇ ਕਈ ਵਾਰੀ ਪਰਚੇਜ ਦੀ ਕੋਈ ਪ੍ਰੋਬਲਮ ਆ ਜਾਂਦੀ ਆ। ਇਸ ਟਾਈਮ ਲੋਕਾਂ ਨੂੰ ਇਹ ਜਿਹੜੀ ਸਾਰਿਆਂ ਨੂੰ ਚੇਅਰਮੈਨ ਸਾਹਿਬ ਵੱਲੋਂ ਵੀ, ਮਾਨ ਸਾਹਿਬ ਵੀ ਇਹ ਰਿਕੁਐਸਟ ਕਰਦੇ, ਅਸੀਂ ਵੀ ਰਿਕੁਐਸਟ ਕਰਦੇ ਹਾਂ ਜ਼ਿਮੀਂਦਾਰ ਨੂੰ ਕਿ ਜਿੱਥੇ ਤੁਸੀਂ ਇੰਨੀ ਦੇਰ ਵੇਟ ਕਰਦੇ, ਇੱਕ ਦੋ ਦਿਨ ਨਾਲ ਕੋਈ ਫਰਕ ਨਹੀਂ ਪੈਂਦਾ। ਤੇਲੇ ਝੋਨੇ ਦੀ ਜਿਹੜੀ ਹੈ ਹਾਰਵੈਸਟਿੰਗ ਨਾ ਕਰੋ, ਟਾਈਮ ਨਾਲ ਸਾਰਾ ਕੁਝ ਜਦੋਂ ਪੱਕਿਆ ਝੋਨਾ ਲੈ ਕੇ ਉਹਦੀ ਕੋਈ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਊਗੀ। ਸਰਕਾਰੀ ਖਰੀਦ ਅੱਜ ਤੋਂ ਸ਼ੁਰੂ ਹੋ ਗਈ ਹੈ। ਸਾਰੀਆਂ ਏਜੰਸੀਆਂ ਜਿਹੜੀਆਂ ਐਫ ਨੂੰ ਛੱਡ ਕੇ ਸਾਰੀਆਂ ਏਜੰਸੀਆਂ ਇਸ ਮੰਡੀ ਦੇ ਵਿੱਚ ਪਰਚੇਜ਼ ਕਰ ਰਹੀਆਂ ਨੇ ਔਰ ਜਿਹੜਾ ਸੁੱਕਾ ਝੋਨਾ ਉਹ ਸਰਕਾਰੀ ਰੇਟ ਤੇ ਬਿਲਕੁਲ ਵਿਕ ਰਿਹਾ, ਕੋਈ ਕਿਸੇ ਤਰ੍ਹਾਂ ਦੀ ਕੋਈ ਧਰਨੇ ਵਾਲੀ ਜਾਂ ਹੋਰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ।
ਇਹ ਜ਼ਿਮੀਂਦਾਰ ਜ਼ਿਮੀਂਦਾਰ ਸ਼ਿਕਾਇਤ ਕਰਦੇ ਕਿ ਕੰਡਿਆਂ 'ਚ ਹੇਰਾਫੇਰੀ ਹੁੰਦੀ, ਇਲੈਕਟ੍ਰੋਨਿਕ ਕੰਡੇ ਲੱਗਣੇ ਚਾਹੀਦੇ।
ਤੇ ਬਾਊ ਜੀ ਇੱਧਰ। ਉਹ ਪਹਿਲਾਂ ਬਹੁਤ ਕੁਝ ਹੁੰਦਾ ਰਿਹਾ ਜੀ। ਇਹ ਦੱਸਣ ਕਿਸੇ ਵੀ ਤਰ੍ਹਾਂ ਅਸੀਂ ਕੰਡੇ ਖੁਦ ਚੈੱਕ ਕਰਕੇ ਆਏ ਹਾਂ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੋਵੇ ਤੇ ਉਹ ਨੋਟਿਸ 'ਚ ਲਿਆਂਦੀ ਜੇ, ਉਹ ਸਖਤ ਕਾਰਵਾਈ, ਕਿਸੇ ਤਰ੍ਹਾਂ ਦੀ ਇਹਦੇ ਵਿੱਚ ਪੱਖਪਾਤ ਨਹੀਂ। ਤੁਸੀਂ ਜਾਣਦੇ ਹੋ ਪਿਛਲੀਆਂ ਸਰਕਾਰਾਂ 'ਚ ਬਹੁਤ ਕੁਝ ਹੁੰਦਾ ਰਿਹਾ, ਤਿੰਨ ਤਿੰਨ ਪੰਜ ਪੰਜ ਕਿਲੋ, ਸਾਢੇ ਸੈਂਤੀ ਕਿਲੋ ਦੇ ਵਿੱਚ ਹੀ ਗੜਬੜ ਹੁੰਦੀ ਰਹੀ। ਇਹਦੇ ਇੱਕਦਮ ਇਹੋ ਜਿਹੀ ਹੋਊਗੀ, ਬੰਦੇ ਦਾ ਲਾਇਸੈਂਸ ਵੀ ਕੈਂਸਲ ਹੋਊਗਾ, ਪਰਚੇਜ਼ ਕਰਨ ਵਾਲੀ ਏਜੰਸੀ ਦਾ ਵੀ, ਔਰ ਹਰ ਇੱਕ ਤਰ੍ਹਾਂ ਜਿਹੜੀ ਜਿਹੜੀ ਵੀ ਬਣਾ- ਬਣਦੀ ਕਾਨੂੰਨੀ ਕਾਰਵਾਈ ਉਹਦੇ ਖਿਲਾਫ।
ਇਹ ਅ, ਮਾਨ ਸਾਹਿਬ ਨੇ ਸ- ਅ, ਅੱਜ ਡੇਢ ਵਜੇ ਅ, ਪਹਿਲੀ ਖਰੀਦ ਸਰਕਾਰੀ ਜਿਹੜੀ ਹੈਗੀ ਆ ਉਹਨਾਂ ਨੇ ਸ਼ੁਰੂ ਕੀਤੀ ਆ। ਉਸ ਤੋਂ ਬਾਅਦ ਆਪਾਂ ਵੀ ਸਰਕਾਰੀ ਖਰੀਦ ਜਿਹੜੀ ਆ ਆਪਣੀ ਮੇਨ ਮੰਡੀ ਦੇ ਵਿੱਚੋਂ ਅੱਜ ਇਹ ਸ਼ੁਰੂ ਕਰਦੇ ਪਏ ਹੈਗੇ ਤੇ ਇਸ ਦੇ ਵਿੱਚ ਸਾਰੇ ਸਾਥੀ ਆੜ੍ਹਤੀਏ ਸਾਹਿਬਾਨ, ਸਾਡਾ ਸਟਾਫ ਨਾਲ ਹੈਗਾ। ਤੇ ਭਾਈ ਸਾਹਿਬ ਦੀ ਪਹਿਲਾਂ ਇੱਕ ਅ, ਢੇਰੀ ਆਪਾਂ ਚੈੱਕ ਕੀਤੀ ਆ, ਰੇਟ ਵਧੀਆ ਲੱਗਾ ਇਹਨਾਂ ਦੀ, ਇਹਦਾ ਮੋਇਸਚਰ ਵੀ ਸੀ।
ਕਿੰਨੀ ਜੀਲਡ ਆਈ ਭਾਜੀ ਉਹਦੀ?
ਹਾਂਜੀ, ਮੋਇਸਚਰ ਸਤਾਰਾਂ ਸੀਗਾ ਜੀ ਉਹਨਾਂ ਦਾ।
ਕਿੰਨਾ ਮੌਕਚਰ ਕਿੰਨਾ ਆਇਆ? ਸਰਕਾਰੀ ਜਿਹੜੀ ਕਿ ਰੇਟ ਦੀ ਖਰੀਦ ਆ, ਕੀ ਰੇਟ ਹੈ?
ਬਾਈ ਸੌ ਤਿੰਨ ਰੁਪਏ,
ਕਿੰਨੇ ਕਿਲੋ ਦੀ ਭਰਤੀ ਜੀ ਜਿਹੜੀ ਹੁੰਦੀ ਜੀ?
ਸ- ਸਾਢੇ ਸੈਂਤੀ ਕਿਲੋ ਜੀ।
ਅੱਜ ਜਿਸ ਤਰ੍ਹਾਂ ਕਿ ਆਮ ਤੌਰ ਤੇ ਪਹਿਲੀ ਤਰੀਕ ਨੂੰ ਪਹਿਲਾਂ ਸਰਕਾਰ ਨੇ ਕਿਹਾ ਸੀ, ਦੋ ਦਿਨ ਡਿਲੇ ਹੋ ਗਏ, ਇਹਦੇ ਪਿੱਛੇ ਕੀ ਕਾਰਨ ਹੈ?
ਦੋ ਦਿਨ ਇਹ ਛੁੱਟੀਆਂ ਸਰਕਾਰੀ ਆ ਗਈਆਂ ਸੀਗੀਆਂ। ਅੱਜ ਕੱਲ੍ਹ ਦੋ ਤਰੀਕ ਗਾਂਧੀ ਜਯੰਤੀ ਕਰਕੇ ਵੀ ਛੁੱਟੀ ਸੀਗੀ, ਇਸ ਕਰਕੇ ਮਾਨ ਸਾਹਿਬ ਨੇ ਕੱਲ੍ਹ ਅਸੀਂ ਰੈਲੀ ਤੇ ਵੀ ਗਏ, ਉੱਥੇ ਵੀ ਐਲਾਨ ਕੀਤਾ ਸੀ ਕਿ ਅੱਜ ਤਿੰਨ ਤਰੀਕ ਨੂੰ ਅਸੀਂ ਜਿਹੜੀਆਂ ਸਰਕਾਰੀ ਖਰੀਦ ਦੀ ਜਿਹੜੀ ਹੈਗੀ ਆ ਇਹ ਸ਼ੁਰੂ ਕਰਵਾਉਣ ਜਾ ਰਹੇ ਹਾਂ। ਤੇ ਅੱਜ ਚਮਕੌਰ ਸਾਹਿਬ ਤੋਂ ਮਾਨ ਸਾਹਿਬ ਨੇ ਡੇਢ ਵਜੇ ਤਕਰੀਬਨ ਉਹਨਾਂ ਨੇ ਬੋਲੀ ਸ਼ੁਰੂ ਕਰਤੀ ਉੱਥੇ।
ਸਰ, ਅੱਜ ਨਾ ਡੀਸੀ ਸਾਹਿਬਾਨ ਆਏ, ਨਾ ਐਸਡੀਐਮ ਸਾਹਿਬਾਨ ਆਏ।
ਡੀਸੀ ਸਾਹਿਬ ਤਾਂ ਜਿਹੜੇ ਹੈਗੇ ਅੱਜ ਸ਼ਹਿਰ ਤੋਂ ਬਾਹਰ ਹੈਗੇ ਆ ਜੀ, ਇਸ ਕਰਕੇ ਨਹੀਂ ਪਹੁੰਚ ਸਕੇ। ਅਸੀਂ ਫੋਨ ਕੀਤਾ ਸੀਗਾ, ਕਾਲ ਕੀਤੀ ਸੀ ਉਹਨਾਂ ਨੂੰ, ਤੇ ਐਸਡੀ ਸਾਹਿਬ, ਐਸਡੀਐਮ ਸਾਹਿਬ ਵੀ ਜਿਹੜੇ ਹੈਗੇ ਕਿਤੇ ਗਏ ਹੈਗੇ।
ਕਿਸਾਨਾਂ ਨੂੰ ਕੀ ਤੁਹਾਡਾ ਮੈਸੇਜ ਹੈ?
ਕਿਸਾਨਾਂ ਨੂੰ ਇਹ ਆ ਕਿ ਆਪਣੀ ਫਸਲ ਜਿਹੜੀ ਆ ਸੁੱਕੀ ਲੈ ਕੇ ਆਓ ਔਰ ਜਿਵੇਂ ਆਪਾਂ ਇਹ ਵੀ ਮੈਸੇਜ ਨਾਲ ਦੇ ਰਹੇ ਹਾਂ ਕਿ ਆਪਣੀ ਪਰਾਲੀ ਜਿਹੜੀ ਹੈਗੀ ਆ ਜੀ, ਉਹ ਨਾ ਸਾੜੋ ਇਸ ਵਾਰ, ਆਪਣੇ ਖੇਤਾਂ ਦੇ ਵਿੱਚ ਹੀ ਉਹਨੂੰ ਦਬਾਓ ਜਾਂ ਉਹਨੂੰ ਜਿਹੜੀ ਵੀ ਸਾਂਭ ਸੰਭਾਲ ਹੈਗੀ ਉਹਦੀ ਬਾਹਰ ਕੱਢ ਕੇ ਉਹਦੀ ਸਾਂਭ ਸੰਭਾਲ ਕਰੋ ਜੀ। ਤੇ ਬਹੁਤ ਵਧੀਆ ਵੈਸੇ। ਕੱਲ੍ਹ ਸਾਡਾ ਇੱਕ ਕਿਸਾਨ ਮੇਲਾ ਵੀ ਲੱਗਣ ਜਾ ਰਿਹਾ ਬਲੇਰ ਖਾਨਪੁਰ, ਉੱਥੇ ਵੀ ਇਹੀ ਮੈਸੇਜ ਆ ਗਿਆ। ਔਰ ਜਿਹੜੇ ਕਿਸਾਨ ਪਿਛਲੇ ਚਾਰ ਸਾਲਾਂ ਤੋਂ ਪਰਾਲੀ ਨਹੀਂ ਸਾੜਦੇ ਆ ਰਹੇ, ਪੋਲੂਸ਼ਨ ਨਹੀਂ ਕਰਦੇ ਆ ਰਹੇ, ਉਹਨਾਂ ਨੂੰ ਮਾਨ ਸਨਮਾਨ ਵੀ ਕੀਤਾ ਜਾਊਗਾ।